ਸ਼ਹਿਰ ਦੇ ਅੰਦਰ ਬਾਰਿਸ਼ ਦੇ ਚਲਦੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਰਕੇ ਅਜਨਾਲਾ ਸ਼ਹਿਰ ਦੀਆਂ ਦੁਕਾਨਾਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨ ਦੇ ਕਰਕੇ ਲੋਕਾਂ ਦੇ ਵਿੱਚ ਰੋਸ ਨਜ਼ਰ ਆ ਰਿਹਾ ਹੈ। ਦੱਸਦੇ ਕਿ ਸ਼ਹਿਰ ਦੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪਾਣੀ ਦੀ ਨਿਕਾਸੀ ਦਾ ਨਾ ਹੋਣ ਕਰਕੇ ਅੱਜ ਹੋਈ ਤੇਜ਼ ਬਾਰਿਸ਼ ਦੇ ਚਲਦੇ ਮੀਂਹ ਦਾ ਪਾਣੀ ਲੋਕਾਂ ਦੇ ਘਰਾਂ ਅਤੇ ਦੁਕਾਨਾਂ ਵਿੱਚ ਵੜ ਗਿਆ ਹੈ, ਜਿਸ ਦੇ ਚਲਦੇ ਦੁਕਾਨ ਜਿਹੜੇ ਨੇ ਦੁਕਾਨਾਂ ਦੇ ਅੰਦਰ ਪਿਆ ਸਮਾਨ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ ਜਸਪਾਲ ਸਿੰਘ ਢਿੱਲੋਂ ਨੂੰ ਵੀ ਲਿਖਤੀ ਤੌਰ ਤੇ ਇਸ ਸੰਬੰਧੀ ਦੱਸਿਆ ਗਿਆ ਸੀ, ਪਰ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਹੋਇਆ ਹੈ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਦੁਕਾਨਾਂ ਅਤੇ ਘਰਾਂ ਦੇ ਅੰਦਰ ਪਾਣੀ ਦਾ ਵੜਨ ਹੋ ਸਕੇ, ਪਰ ਜਿਹੜਾ ਪਾਣੀ ਦਾ ਵੜਨ ਹੈ ਉਸ ਤੋਂ ਰੋਕਿਆ ਜਾ ਸਕੇ। ਪਰ ਦੱਸਦੀ ਹੈ ਕਿ ਲਗਾਤਾਰ ਅਜਨਾਲਾ ਸ਼ਹਿਰ ਦੇ ਵਿੱਚ ਜਲ ਭਰਾਅ ਦਾ ਸਮੱਸਿਆ ਜਿਹੜਾ ਹੈ ਬਣਿਆ ਹੋਇਆ ਹੈ।
ਦੇਖੋ ਜੀ, ਕੁਦਰਤ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ 12:30 ਵਜੇ ਰਾਤ ਦਾ ਬਾਰਿਸ਼ ਹੋ ਰਹੀ ਹੈ, ਬਹੁਤ ਮੁਸਲਾਧਾਰ ਬਾਰਿਸ਼ ਹੋਈ ਹੈ ਔਰ ਤੁਸੀਂ ਦੇਖਿਆ ਕਿ ਸੜਕਾਂ ਨਵੀਆਂ ਬਣਾਈਆਂ ਗਈਆਂ, ਨਾਲੇ ਨਵੇਂ ਬਣਾਏ ਗਏ ਆ ਔਰ ਜਿੱਥੇ ਕਿਤੇ ਤਰੁੱਟੀਆਂ ਨੇ ਉਹਨੂੰ ਵੀ ਦੂਰ ਕਰਕੇ ਬਹੁਤ ਜਲਦ ਜਿਹੜੇ ਆ ਨਾਲੇ ਨਵੇਂ ਬਣਾ ਕੇ ਪਾਣੀ ਦਾ ਨਿਕਾਸ ਜਿਹੜਾ ਉਹ ਸਾਰੇ ਸ਼ਹਿਰ ਦੇ ਵਿੱਚੋਂ ਵਧੀਆ ਢੰਗ ਦੇ ਨਾਲ ਉਹਦਾ ਨਿਕਾਸ ਕੀਤਾ।
ਨਿਕਾਸੀ ਨਾਲੇ ਬਲੌਕ ਹੋਣ ਦਾ ਕਾਰਨ ਕੀ ਮੰਨਦੇ ਜੇ?
ਇਹ ਤੁਸੀਂ ਦੇਖਿਆ ਕਿ ਮੈਂ ਦੁਕਾਨਦਾਰ ਭਰਾਵਾਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜੇ ਲਿਫਾਫੇ ਆ ਉਹ ਵਿੱਚ ਨਾ ਸੁੱਟਣ, ਕਿਉਂਕਿ ਆ ਤੁਸੀਂ ਦੇਖੋ ਕਿ ਪਿੱਛੇ ਕਿ ਲਿਫਾਫੇ ਜਿਹੜੇ ਆ ਉਹਨਾਂ ਦੇ ਨਾਲ ਜਿਹੜਾ ਉਹ ਬਲੌਕ ਹੋਇਆ ਔਰ ਬਹੁਤ ਮੈਂ ਖੁਦ ਸਵੇਰੇ 5:30 ਵਜੇ ਦਾ ਆਪ ਲੱਗਿਆ ਨਾਲ ਆਪਣਾ, ਅੱਜ ਛੁੱਟੀ ਵਾਲਾ ਦਿਨ ਹੋਣ ਦੇ ਕਰਕੇ, ਐਤਵਾਰ ਕਰਕੇ ਵੀ ਸਾਡੇ ਸਾਰੇ ਸਾਥੀ ਸਫਾਈ ਕਰਮਚਾਰੀ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ ਅੱਜ ਲੱਗੇ ਆ ਔਰ ਪਾਣੀ ਦਾ ਨਿਕਾਸ ਜਿਹੜਾ ਉਹ 10-15 ਮਿੰਟਾਂ ਦੇ ਵਿੱਚ ਵਿੱਚ ਹੀ ਕਵਰ ਅਪ ਕਰ ਦਿਆਂਗੇ।
ਮੇਰਾ ਨਾਮ ਸੁਸ਼ਮਾ ਰਾਣੀ ਜੀ ਤੇ ਸਾਡੇ ਘਰ ਦਾ ਬੜਾ ਨੁਕਸਾਨ ਹੋਇਆ। ਮੈਂ ਰੋ ਰੋ ਕੇ ਬੇਨਤੀ ਕਰਨੀ ਆ ਤੇ ਮੈਂ ਬੱਚੇ ਕਿੱਥੋਂ ਪਾਲਣੀ ਆ, ਬੱਚਿਆਂ ਨੂੰ ਕਿੱਥੋਂ ਖਵਾਉਣਾ ਆ? ਜਿੰਨਾ ਕਮਾਈਦਾ ਹੀ ਉਹਨਾਂ ਸਾਰਾ ਰੁੜ ਗਿਆ। ਮੇਰਾ ਮੁੰਡਾ ਬੜਾ ਬਿਮਾਰ ਆ, ਮੈਂ ਹੁਣ ਕਿੱਥੇ ਜਾਵਾਂ? ਮੈਂ ਤੁਹਾਡੇ ਅੱਗੇ ਬੇਨਤੀ ਕਰਨੀ ਆ, ਮੇਰਾ ਨੁਕਸਾਨ ਭਰਿਆ ਜਾਏ।
ਮੇਰਾ ਨਾਮ ਅਸ਼ਵਨੀ ਕੁਮਾਰ ਹੈ, ਮੇਰੀ ਇੱਥੇ ਪੇਂਟ ਪਲਾਈਬੋਰਡ ਦੀ ਦੁਕਾਨ ਆ। ਅੱਜ ਸਾਡੀਆਂ ਦੁਕਾਨਾਂ 'ਚ ਪਾਣੀ ਵੜ ਗਿਆ ਵਾ। ਉਹ ਸਾਰੀ ਗਲਤੀ ਨਗਰ ਪੰਚਾਇਤ ਪ੍ਰਧਾਨ ਜਸਪਾਲ ਭੱਟੀ ਦੀ ਔਰ ਐਕਸੀਅਨ PWD ਦੀ। ਅਸੀਂ ਉਹਨਾਂ ਨੂੰ ਆਪਣੇ ਲੈਟਰਾਂ ਵੀ ਭੇਜੀਆਂ ਵਾ ਕਿ ਆਹ ਜਿਹੜਾ ਨਾਲੀ ਤੁਹਾਡੀ ਛੋਟੀ ਹੈਗੀ ਆ ਤੇ ਸਾਡੇ ਘਰਾਂ 'ਚ ਪਾਣੀ ਵੜ ਜਾਣਾ ਵਾ। ਅਸੀਂ 23 ਮਈ ਦੀਆਂ ਉਹਨਾਂ ਨੂੰ ਫੈਕਸ ਵੀ ਕੀਤੀਆਂ ਹੋਈਆਂ ਔਰ ਲੈਟਰਾਂ ਉਹਨਾਂ ਦੇ WhatsApp ਉੱਤੇ ਭੇਜੀਆਂ ਵੀ ਹੋਈਆਂ ਨੇ। ਉਹਦੇ ਬਾਵਜੂਦ ਹੀ ਕੋਈ ਸੁਣਵਾਈ ਨਹੀਂ ਕੀਤੀ ਗਈ। ਅਰੇ ਸਾਰਾ ਜਿਹੜਾ ਨਾਲਾ ਹੈਗਾ ਵਾ ਕਨਵੈਂਟ ਸਕੂਲ ਤੱਕ ਬਣਿਆ ਵਾ, ਉਹਦੇ ਅੱਗੇ ਨਾਲਾ ਨਹੀਂ ਬਣਾਇਆ ਗਿਆ, ਜਿਹਦੇ ਕਰਕੇ ਕਿ ਸਾਡੇ ਘਰਾਂ 'ਚ ਪਾਣੀ ਵੜ ਗਿਆ ਵਾ ਔਰ ਮੇਰਾ ਆਪਣਾ ਖੁਦ ਪਲਾਈਬੋਰਡ ਸਨਮਾਈਕੇ ਦਾ 8 ਤੋਂ 10 ਲੱਖ ਦਾ ਨੁਕਸਾਨ ਹੋ ਗਿਆ ਵਾ। ਔਰ ਇਹ ਨੁਕਸਾਨ ਜਿਹੜਾ ਹੋਇਆ ਵਾ ਇਹਨਾਂ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਹੋਇਆ ਵਾ, ਜਿਹਦਾ ਕਿ ਮੇਰੀ ਭਰਵਾਈ ਕੀਤੀ ਜਾਵੇ ਔਰ ਮੇਰਾ ਜੋ ਨੁਕਸਾਨ ਹੈ ਉਹਦਾ ਜੋ ਵੀ ਹੱਲ ਕੀਤਾ ਜਾਵੇ। ਅਸੀਂ ਬਹੁਤ ਦੁਖੀ ਹਾਂ ਮਹੱਲੇ ਵਾਲੇ ਇਹਨਾਂ ਤੋਂ।
ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀਆਂ ਕਰਦਾ ਰਿਹਾ, ਮੈਂ ਪਰਸੋਂ ਵੀ ਵੀਡੀਓ ਪਾਈ ਸਾਰੇ ਗਰੁੱਪਾਂ 'ਚ ਕਿ ਇੱਥੇ ਨਾਲੀ ਦਾ, ਗਲੀ ਦਾ ਬਹੁਤ ਜ਼ਿਆਦਾ ਗੰਦ ਆ, ਸਾਰੀਆਂ ਬਲੋਕੇਜ ਨੇ, ਇਹਨਾਂ ਨੂੰ ਖੋਲ੍ਹਿਆ ਜਾਵੇ। ਪਰ ਇਹਨਾਂ ਨੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਆਇਆ ਨਹੀਂ, ਮੌਕੇ ਤੇ ਕਿਸੇ ਨੇ ਵੇਖਿਆ ਨਹੀਂ ਆ। ਇਹਨਾਂ ਨੂੰ ਇਤਲਾਹ ਕਰਨ ਦੇ ਬਾਵਜੂਦ ਵੀ ਅੱਜ ਜੋ ਹਾਲਾਤ ਹੋਇਆ, ਚਾਰੇ ਮੇਰੇ ਲਾਗੇ ਸਾਰੇ ਜਿਹੜੇ ਆਪਣੇ ਮੁਹੱਲੇ ਨਿਵਾਸੀ ਨੇ, ਜਿਨ੍ਹਾਂ ਦੇ ਦੁਕਾਨਦਾਰ ਨੇ, ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਆ, ਐਕਸੀਅਨ ਸਾਹਿਬ, ਐਸਡੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਵਰਕ ਹੋਇਆ ਆ, ਜਿਹੜੀਆਂ ਲਾਈਆਂ ਇਹਨਾਂ ਨੇ ਟਾਈਲਾਂ, ਇਹ ਵੀ ਬੇਤਰਤੀਬੀਆਂ ਲਾਈਆਂ ਨੇ, ਕੋਈ ਇਹਨਾਂ ਦੀ ਰੋਕ ਨਹੀਂ, ਸਾਰੀਆਂ ਟਾਈਲਾਂ ਉਖੜ ਗਈਆਂ ਨੇ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰਨਾ, ਵੇਖੋ ਇਹਨਾਂ ਦਾ ਪ੍ਰੋਪਰ ਕੰਮ ਨਹੀਂ ਹੋਇਆ। ਅਸੀਂ ਇਹਨਾਂ ਨੂੰ ਕਹਿੰਦੇ ਵੀ ਨੇ ਵੀ।